ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਬਸੰਤ ਸਿੰਘ ਫੌਜੀ। ਪਰਮ ਪੂਜਯ ਬਾਬਾ ਜੀ ਦੇਹਰਾਦੂਨ ਜਾਦੂਗਰ ਦੀ ਕੋਠੀ ਠਹਿਰ ਕੇ ਸੰਗਤ ਨੂੰ ਤਾਰ ਰਹੇ ਹਨ। ਫੌਜੀ ਬਸੰਤ ਸਿੰਘ ਦੀ ਰਾਤ ਦੀ ਪਹਿਰੇ ਦੀ ਡਿਊਟੀ ਹੁੰਦੀ ਸੀ। ਇਹ ਡਿਊਟੀ ਨਿਭਾ ਰਿਹਾ ਹੈ। ਇਸ ਨੂੰ ਡਿਊਟੀ ਸਮੇਂ ਨੀਂਦ ਨੇ ਜ਼ੋਰ ਪਾਉਣਾ ਤਾਂ ਇਸ ਨੇ ਇੱਕ ਨਵੀਂ ਸਕੀਮ ਬਣਾ ਲਈ। ਨੇੜੇ ਨੇੜੇ ਦੋ ਦਰੱਖਤਾਂ ਨੂੰ ਰੱਸਾ ਬੰਨ੍ਹ ਕੇ ਉੱਪਰ ਰਜਾਈ ਲਪੇਟ ਦਿੱਤੀ। ਪਹਿਰਾ ਦਿੰਦਿਆਂ ਆਵਾਜ਼ ਦੇਣੀ, ਜਾਗਦੇ ਰਹਿਣਾ ਬਈ ਜਾਗਦੇ ਰਹਿਣਾ। ਪਿੱਛੋਂ ਉਸ ਰਜਾਈ ਦੀ ਪੀਂਘ ਜਿਹੀ ਤੇ ਹਿੱਕ ਲਾ ਕੇ ਅੱਗੇ ਨੂੰ ਲਟਕ ਕੇ ਖੜ੍ਹੇ ਖੜ੍ਹੇ ਨੇ ਅੱਖ ਲਾ ਲੈਣੀ, ਭਾਵ ਸੌਂ ਜਾਣਾ। ਜਦੋਂ ਜਾਗ ਖੁੱਲ੍ਹਣੀ ਫਿਰ ਆਵਾਜ਼ ਦੇਣੀ, ਜਾਗਦੇ ਰਹਿਣਾ ਬਈ ਜਾਗਦੇ ਰਹਿਣਾ। ਪਰ ਅੰਤਰਯਾਮੀ ਪਾਤਸ਼ਾਹ ਨੂੰ ਕੀ ਭੁੱਲਿਆ ਸੀ। ਇੱਕ ਰਾਤ ਫੌਜੀ ਪਹਿਰੇ ਤੇ ਸੀ, ਜਾਗਦੇ ਰਹਿਣਾ ਬਈ ਜਾਗਦੇ ਰਹਿਣਾ ਕਹਿ ਕੇ ਰਜਾਈ ਤੇ ਹਿੱਕ ਲਾ ਕੇ ਹੌਲੀ ਹੌਲੀ ਸੌਂ ਗਿਆ। ਅੰਤਰਯਾਮੀ ਬਾਬਾ ਜੀ ਇਸ ਦੇ ਪਿਛਲੇ ਪਾਸੇ ਨਿਤਨੇਮ ਕਰਦੇ ਕਰਦੇ ਕੋਲ ਆ ਗਏ ਤਾਂ ਫੌਜੀ ਦੇ ਘਰਾੜੇ ਵੱਜ ਰਹੇ ਸਨ। ਤਾਂ ਪਿਆਰੇ ਬਾਬਾ ਜੀ ਨੇ ਪਿੱਛੇ ਹੋ ਕੇ ਫੌਜੀ ਦੀ ਕੰਡੇ ਉੱਤੇ ਦੱਬ ਕੇ ਧੱਫਾ ਮਾਰਿਆ। ਫੌਜੀ ਦੀ ਚੀਕ ਨਿਕਲ ਗਈ ਅਤੇ ਹੱਥ ਵਿੱਚੋਂ ਰਾਈਫਲ ਨਿਕਲ ਕੇ ਪਰੇ ਜਾ ਡਿੱਗੀ। ਪਿਆਰੇ ਬਾਬਾ ਜੀ ਨੇ ਪਵਿੱਤਰ ਕਰ ਕਮਲਾਂ ਨਾਲ ਰਾਈਫਲ ਚੁੱਕ ਲਈ ਅਤੇ ਜਿਸ ਤਰ੍ਹਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਭਾਈ ਡੱਲੇ ਨੂੰ ਕਿਹਾ ਸੀ, ਡੱਲਿਆ ਹੋ ਸਾਹਮਣੇ, ਇਸ ਤਰ੍ਹਾਂ ਹੀ ਬਾਬਾ ਜੀ ਫੌਜੀ ਨੂੰ ਕਹਿੰਦੇ, ਹੋ ਸਾਹਮਣੇ। ਤਾਂ ਫੌਜੀ ਫਟਾਫਟ ਬਾਬਾ ਜੀ ਦੇ ਪਵਿੱਤਰ ਚਰਨਾਂ ਤੇ ਡਿੱਗਿਆ ਤੇ ਕਹਿੰਦਾ, ਬਾਬਾ ਜੀ ਭੁੱਲ ਹੋ ਗਈ, ਬਖਸ਼ ਲਵੋ। ਦਿਆਲੂ ਕਿਰਪਾਲੂ ਪਿਆਰੇ ਬਾਬਾ ਜੀ ਕਹਿਣ ਲੱਗੇ, ਪਹਿਰਾ ਇਸ ਤਰ੍ਹਾਂ ਦੇਈਦਾ ਹੈ। ਤਾਂ ਫੌਜੀ ਨੇ ਬੇਨਤੀ ਕੀਤੀ, ਬਾਬਾ ਜੀ ਕਲਯੁਗੀ ਜੀਵ ਹਾਂ, ਨੀਂਦ ਬੜਾ ਜ਼ੋਰ ਪਾਉਂਦੀ ਹੈ, ਆਪ ਜੀ ਕਿਰਪਾ ਕਰਕੇ ਡਿਊਟੀ ਕਰਨ ਦੀ ਤਾਕਤ ਬਖਸ਼ੋ ਤੇ ਨੀਂਦ ਤੋਂ ਖਹਿੜਾ ਛੁਡਾਓ। ਬਾਬਾ ਜੀ ਇਸ ਨੂੰ ਆਪਣੇ ਆਸਣ ਕੋਲ ਲਿਆਏ ਅਤੇ ਇੱਕ ਸੌ ਅੱਠ ਮਣਕੇ ਦੀ ਮਾਲਾ ਦੇ ਕੇ ਹੁਕਮ ਕੀਤਾ, ਲੈ ਜਿੰਨਾ ਚਿਰ ਤੇਰਾ ਪਹਿਰਾ ਹੈ ਮੂਲ ਮੰਤਰ ਦੀ ਮਾਲਾ ਫੇਰੀਂ, ਨੀਂਦ ਨਹੀਂ ਆਵੇਗੀ। ਫੌਜੀ ਬੜਾ ਖੁਸ਼ ਹੋਇਆ। ਮਾਲਾ ਲੈ ਕੇ ਬਾਬਾ ਜੀ ਨੂੰ ਮੱਥਾ ਟੇਕ ਕੇ ਆਪਣੀ ਡਿਊਟੀ ਤੇ ਹਾਜ਼ਰ ਹੋ ਗਿਆ। ਇਸ ਦਿਨ ਤੋਂ ਫੌਜੀ ਨੇ ਪਹਿਰੇ ਦੀ ਡਿਊਟੀ ਤੇ ਮੂਲ ਮੰਤਰ ਦਾ ਜਾਪ ਕਰੀ ਜਾਣਾ। ਧੰਨ ਪਿਆਰੇ ਬਾਬਾ ਜੀ ਇਸ ਤਰ੍ਹਾਂ ਬੰਦੇ ਦਾ ਲੋਕ ਪਰਲੋਕ ਸਵਾਰ ਦਿੰਦੇ ਸਨ। ਸਾਖੀ ਸ਼ਾਹਾਬਾਦ ਦੀ ਸੰਗਤ। ਸ਼ਾਹਾਬਾਦ ਤੋਂ ਸਰਦਾਰ ਹਾਕਮ ਸਿੰਘ ਅਤੇ ਸਰਦਾਰ ਮੇਹਰ ਸਿੰਘ ਨੇ ਕੁਝ ਸੰਗਤ ਨੂੰ ਨਾਲ ਲੈ ਕੇ ਦੇਹਰਾਦੂਨ ਆ ਕੇ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਬਾਬਾ ਜੀ ਹੁਣ ਨਾਨਕਸਰ ਨੂੰ ਵਾਪਸ ਜਾਂਦਿਆਂ ਸ਼ਾਹਾਬਾਦ ਸਾਨੂੰ ਵੀ ਟਾਈਮ ਦੇਵੋ। ਤਾਂ ਬਾਬਾ ਜੀ ਕਹਿਣ ਲੱਗੇ, ਭਾਈ ਵੇਖਾਂਗੇ ਜੋ ਮਾਲਕ ਦੀ ਰਜ਼ਾ। ਸਰਦਾਰ ਹਾਕਮ ਸਿੰਘ ਨੇ ਬੇਨਤੀ ਕੀਤੀ ਕਿ ਬਾਬਾ ਜੀ ਹੁਣ ਤਾਂ ਤੁਸੀਂ ਜ਼ਰੂਰ ਕਿਰਪਾ ਕਰੋ, ਅਸੀਂ ਪਹਿਲਾਂ ਤੁਹਾਡੇ ਕੋਲ ਨਾਨਕਸਰ ਜਾ ਕੇ ਵੀ ਬੇਨਤੀ ਕੀਤੀ ਸੀ, ਫਿਰ ਆਪ ਜੀ ਦੇ ਦੀਵਾਨ ਅੰਮ੍ਰਿਤਸਰ ਲੱਗ ਰਹੇ ਸਨ, ਉੱਥੇ ਵੀ ਆਪ ਜੀ ਨੇ ਇਹੀ ਬਚਨ ਕੀਤੇ ਸਨ, ਵੇਖਾਂਗੇ, ਪਰ ਅਜੇ ਤੱਕ ਸਾਨੂੰ ਟਾਈਮ ਨਹੀਂ ਮਿਲਿਆ, ਅਸੀਂ ਤੁਹਾਡੇ ਪੁਰਾਣੇ ਸੰਗੀ ਹਾਂ।
ਬਾਬਾ ਜੀ ਕਹਿਣ ਲੱਗੇ, ਪੁਰਾਣੇ ਸੰਗੀ ਕਦੋਂ ਦੇ ਹੋ? ਤਾਂ ਸਰਦਾਰ ਹਾਕਮ ਸਿੰਘ ਜੀ ਨੇ ਦੱਸਿਆ ਕਿ ਸਾਡੇ ਪਿਤਾ ਸਰਦਾਰ ਲਛਮਣ ਸਿੰਘ ਜੀ, ਜਿਨ੍ਹਾਂ ਦੇ ਅਸੀਂ ਸੱਤ ਪੁੱਤਰ ਹਾਂ, ਦਾਸ ਹਾਕਮ ਸਿੰਘ, ਮੇਹਰ ਸਿੰਘ, ਕਰਮ ਸਿੰਘ, ਸਰਮ ਸਿੰਘ, ਧਰਮ ਸਿੰਘ, ਦਇਆ ਸਿੰਘ ਅਤੇ ਸੰਤੋਖ ਸਿੰਘ। ਸਾਡੇ ਪਿਤਾ ਜੀ ਜ਼ਿਲ੍ਹਾ ਲਾਹੌਰ ਦੇ ਪਿੰਡ ਵਾਹਖਾਰਾ, ਤਹਿਸੀਲ ਚੂਨੀਆਂ ਦੇ ਰਹਿਣ ਵਾਲੇ ਸਨ, ਜਿੱਥੋਂ ਦੇ ਤੁਹਾਡੇ ਹੋਰ ਵੀ ਸੰਗੀ ਹਨ। ਸੱਤਾਂ ਭਰਾਵਾਂ ਤੋਂ ਬਿਨਾਂ ਹੋਰ ਵੀ ਕਈ ਸੰਗੀ ਸਾਡੇ ਪਿੰਡ ਦੇ ਬਾਬਾ ਨੰਦ ਸਿੰਘ ਜੀ ਦੇ ਸੰਗੀ ਹਨ। ਬਾਬਾ ਜੀ ਜਦੋਂ ਚੂਨੀਆਂ ਆ ਜਾਂਦੇ ਸਨ, ਉਦੋਂ ਸਾਡੇ ਬਜ਼ੁਰਗ ਬਾਬਾ ਜੀ ਦੀ ਸੇਵਾ ਕਰਿਆ ਕਰਦੇ ਸਨ। ਸਾਡੇ ਬਜ਼ੁਰਗ ਤਾਂ ਭੁੱਚੋ ਵਾਲੇ ਬਾਬਾ ਮਹਾ ਹਰਨਾਮ ਸਿੰਘ ਜੀ ਦੀ ਵੀ ਸੰਗਤ ਕਰਦੇ ਰਹੇ ਹਨ। ਬਾਬਾ ਜੀ ਇਹ ਪੁਰਾਣੀਆਂ ਗੱਲਾਂ ਸੁਣ ਸੁਣ ਕੇ ਬੜੇ ਖੁਸ਼ ਹੋ ਰਹੇ ਹਨ। ਫਿਰ ਖੁਸ਼ ਹੋ ਕੇ ਪੁੱਛਿਆ, ਭੁੱਚੋ ਵਾਲਿਆਂ ਦੀ ਸੰਗਤ ਦੱਸ ਕਦੋਂ ਕੀਤੀ? ਤਾਂ ਹਾਕਮ ਸਿੰਘ ਨੇ ਦੱਸਿਆ ਕਿ ਸਾਡੇ ਪਿੰਡ ਵਾਹ ਖਾਰੇ ਤਕਰੀਬਨ ਸੰਨ ਉੱਨੀ ਸੌ ਵੀਹ ਦੇ ਨੇੜੇ ਤੇੜੇ ਪਲੇਗ ਦੀ ਬਿਮਾਰੀ ਪੈ ਗਈ। ਇਸ ਕਰਕੇ ਬਹੁਤ ਜ਼ਿਆਦਾ ਮੌਤਾਂ ਹੋਣ ਲੱਗੀਆਂ। ਸਾਡੇ ਪਿੰਡ ਦੀ ਸੰਗਤ ਨੇ ਸੋਚਿਆ ਕਿ ਬੜਾ ਨੁਕਸਾਨ ਹੋ ਰਿਹਾ ਹੈ, ਆਪਾਂ ਭੁੱਚੋ ਵਾਲੇ ਬਾਬਾ ਮਹਾ ਹਰਨਾਮ ਸਿੰਘ ਜੀ ਕੋਲ ਚੱਲ ਕੇ ਬੇਨਤੀ ਕਰੀਏ। ਇਸ ਤਰ੍ਹਾਂ ਸੰਗਤ ਤਿਆਰ ਹੋ ਗਈ। ਸਾਰਿਆਂ ਨੇ ਆਨਾ ਦੋ ਆਨੇ ਪੈਸੇ ਇਕੱਠੇ ਕਰਕੇ ਦੋ ਕਿਲੋ ਬਦਾਮ ਲੈ ਕੇ ਬਾਬਾ ਜੀ ਕੋਲ ਭੁੱਚੋ ਪਹੁੰਚੇ। ਇਹਨਾਂ ਦੀ ਬੇਨਤੀ ਕਰਨ ਤੋਂ ਪਹਿਲਾਂ ਹੀ ਬਾਬਾ ਜੀ ਨੇ ਬਚਨ ਕੀਤਾ, ਬੱਲੇ ਓਏ ਸ਼ੇਰੋ, ਐਡੀ ਵੱਡੀ ਬਿਮਾਰੀ, ਦੋ ਕਿਲੋ ਬਦਾਮ ਲੈ ਕੇ ਆ ਗਏ, ਉਹ ਵੀ ਦੋ ਦੋ ਆਨੇ ਇਕੱਠੇ ਕਰਕੇ। ਐਡੀ ਬਿਮਾਰੀ ਆਨੇ ਦੁਆਨੀਆਂ ਨਾਲ ਚਲੀ ਜਾਵੇਗੀ। ਬਾਬਾ ਜੀ ਦੇ ਬਚਨ ਸੁਣ ਕੇ ਸਾਰੇ ਹੈਰਾਨ ਹੋ ਗਏ ਕਿ ਬਾਬਾ ਜੀ ਨੂੰ ਆਨੇ ਦੁਆਨੀਆਂ ਕੌਣ ਦੱਸ ਗਿਆ। ਸਾਰਿਆਂ ਨੇ ਬਾਬਾ ਜੀ ਨੂੰ ਮੱਥਾ ਟੇਕ ਕੇ ਬਾਬਾ ਜੀ ਤੋਂ ਮਾਫੀ ਮੰਗ ਕੇ ਬੇਨਤੀ ਕੀਤੀ ਕਿ ਬਾਬਾ ਜੀ, ਅਸੀਂ ਤਾਂ ਅਲਪਗ ਭੁੱਲੜ ਜੀਵ ਹਾਂ, ਸਾਡੇ ਤੇ ਕਿਰਪਾ ਕਰੋ। ਪਲੇਗ ਦੀ ਬਿਮਾਰੀ ਨਾਲ ਬਹੁਤ ਮੌਤਾਂ ਹੋ ਰਹੀਆਂ ਹਨ। ਸਾਰੇ ਪਾਸਿਆਂ ਤੋਂ ਹਾਰ ਹੰਭ ਕੇ ਆਪ ਜੀ ਦੇ ਚਰਨਾਂ ਵਿੱਚ ਪਹੁੰਚੇ ਹਾਂ, ਕਿਰਪਾ ਕਰਕੇ ਇਸ ਭਿਆਨਕ ਸਮੇਂ ਤੋਂ ਬਚਾਓ। ਤਾਂ ਬਾਬਾ ਜੀ ਮਿਹਰ ਦੇ ਘਰ ਵਿੱਚ ਆਏ, ਕਹਿੰਦੇ, ਚਲੋ ਫਿਰ ਠੀਕ ਹੈ, ਤੁਸੀਂ ਆ ਗਏ, ਸੁੱਖ ਸ਼ਾਂਤੀ ਰਹੇਗੀ। ਇਸ ਟਾਈਮ ਤੋਂ ਹੀ ਸੁੱਖ ਵਰਤ ਗਿਆ, ਮੌਤ ਨੂੰ ਵੀ ਠੱਲ ਪੈ ਗਈ, ਬਿਮਾਰ ਬੰਦੇ ਵੀ ਰਾਜ਼ੀ ਹੋਣ ਲੱਗ ਪਏ। ਇਹ ਸਾਖੀ ਸਾਡੇ ਬਜ਼ੁਰਗ ਸੁਣਾਉਂਦੇ ਸੀ। ਇਸ ਕਰਕੇ ਅਸੀਂ ਤਾਂ ਤੁਹਾਡੇ ਨਾਲ ਉਦੋਂ ਤੋਂ ਹੀ ਜੁੜੇ ਆਉਂਦੇ ਹਾਂ ਜਦੋਂ ਬਾਬਾ ਜੀ ਚੁੰਨੀਆਂ ਜਾਂਦੇ ਸਨ। ਅਸੀਂ ਉਦੋਂ ਵੀ ਬਾਬਾ ਨੰਦ ਸਿੰਘ ਜੀ ਮਹਾਰਾਜ ਦੀ ਸੇਵਾ ਕਰਦੇ ਸੀ। ਸੋ ਆਪ ਜੀ ਨੂੰ ਸਾਨੂੰ ਭੁਲਾਓ ਨਾ, ਅਸੀਂ ਤਾਂ ਤੁਹਾਡੇ ਪੁਰਾਣੇ ਸੰਗੀ ਹਾਂ। ਕਿਰਪਾ ਕਰਕੇ ਸਾਨੂੰ ਸ਼ਾਹਾਬਾਦ ਜ਼ਰੂਰ ਟਾਈਮ ਦੇਵੋ। ਅਸੀਂ ਸੰਨ ਉੱਨੀ ਸੌ ਸੰਤਾਲੀ ਵੇਲੇ ਆ ਕੇ ਸ਼ਾਹਾਬਾਦ ਠਹਿਰੇ ਹਾਂ। ਬਾਬਾ ਜੀ ਇਸ ਦੀਆਂ ਸਾਰੀਆਂ ਗੱਲਾਂ ਸੁਣ ਕੇ ਬੜੇ ਖੁਸ਼ ਹੋਏ, ਬਚਨ ਕੀਤਾ ਕਿ ਚੰਗਾ, ਤੁਸੀਂ ਆਪਣੀ ਤਿਆਰੀ ਰੱਖਿਓ, ਜਦੋਂ ਅਸੀਂ ਦੇਹਰਾਦੂਨ ਤੋਂ ਨਾਨਕਸਰ ਜਾਵਾਂਗੇ ਉਦੋਂ ਤੁਹਾਨੂੰ ਟਾਈਮ ਦੇ ਕੇ ਜਾਵਾਂਗੇ। ਜਿਹੜੀ ਸੰਗਤ ਨਾਲ ਆਈ ਸੀ ਇਹ ਤਾਂ ਸਾਰੀ ਵਾਪਸ ਮੁੜ ਆਈ ਅਤੇ ਸਰਦਾਰ ਹਾਕਮ ਸਿੰਘ ਨੂੰ ਦੇਹਰਾਦੂਨ ਛੱਡ ਆਂਦਾ ਕਿ ਜਦੋਂ ਬਾਬਾ ਜੀ ਨੇ ਵਾਪਸ ਆਉਣਾ ਹੋਇਆ ਤਾਂ ਇੱਕ ਦਿਨ ਪਹਿਲਾਂ ਸਾਨੂੰ ਦੱਸ ਦੇਵੀਂ।
ਹਾਕਮ ਸਿੰਘ ਨੇ ਸੰਗਤ ਨੂੰ ਪਤਾ ਦਿੱਤਾ ਕਿ ਬਾਬਾ ਜੀ ਕੱਲ੍ਹ ਨੂੰ ਆ ਰਹੇ ਹਨ। ਸੰਗਤ ਨੇ ਅੱਗੇ ਤਿਆਰੀ ਕੀਤੀ। ਥਾਣੇ ਦੇ ਕੋਲ ਖੜ੍ਹ ਕੇ ਬਾਬਾ ਜੀ ਦੀ ਉਡੀਕ ਕਰਨ ਲੱਗੇ। ਐਦਾਂ ਦੇਹਰਾਦੂਨ ਦੀ ਸੰਗਤ ਨੇ ਬਾਬਾ ਜੀ ਨੂੰ ਇੱਕ ਦਿਨ ਹੋਰ ਰੱਖ ਲਿਆ। ਇਸ ਕਰਕੇ ਸ਼ਾਹਾਬਾਦ ਵਾਲੀ ਸੰਗਤ ਸ਼ਾਮ ਤੱਕ ਉਡੀਕ ਕੇ ਆਪੋ ਆਪਣੇ ਘਰੇ ਚਲੀ ਗਈ। ਸਰਦਾਰ ਹਾਕਮ ਸਿੰਘ ਨੂੰ ਪਤਾ ਲੱਗਾ ਕਿ ਬਾਬਾ ਜੀ ਨੂੰ ਸੰਗਤ ਨੇ ਅਟਕਾ ਲਿਆ, ਅੱਜ ਤਾਂ ਜ਼ਰੂਰ ਆਉਣਗੇ। ਸੰਗਤ ਨੇ ਰੈਸਟ ਹਾਊਸ ਵਿੱਚ ਵਿਛਾਈ ਕਰਕੇ ਸਤਿਗੁਰੂ ਜੀ ਦਾ ਪ੍ਰਕਾਸ਼ ਕੀਤਾ ਅਤੇ ਇੱਕ ਰਾਗੀ ਜੱਥਾ ਲਿਆ ਕੇ ਕੀਰਤਨ ਸ਼ੁਰੂ ਕਰ ਦਿੱਤਾ। ਹੁਣ ਪਿਆਰੇ ਬਾਬਾ ਜੀ ਦੇਹਰਾਦੂਨ ਤੋਂ ਸ਼ਾਹਾਬਾਦ ਪਹੁੰਚੇ ਤਾਂ ਰੈਸਟ ਹਾਊਸ ਦੇ ਅੱਗੇ ਸੰਗਤ ਖੜ੍ਹੀ ਹੈ। ਜਦੋਂ ਬਾਬਾ ਜੀ ਗੱਡੀ 'ਚੋਂ ਬਾਹਰ ਆਏ ਤਾਂ ਸੰਗਤ ਨੇ ਬਾਬਾ ਜੀ ਤੇ ਫੁੱਲਾਂ ਦੀ ਵਰਖਾ ਕੀਤੀ ਅਤੇ ਗਲੇ ਵਿੱਚ ਹਾਰ ਪਾਏ। ਬਾਬਾ ਜੀ ਦੀ ਜੈ ਜੈਕਾਰ ਕਰਦੀ ਹੋਈ ਸੰਗਤ ਬਾਬਾ ਜੀ ਨੂੰ ਰੈਸਟ ਹਾਊਸ ਵਿੱਚ ਲੈ ਤੁਰੀ। ਬਾਬਾ ਜੀ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਪਹੁੰਚੇ ਅਤੇ ਬਚਨ ਸ਼ੁਰੂ ਕੀਤੇ। ਸੰਗਤ ਸੁਣ ਕੇ ਨਿਹਾਲ ਹੋਈ। ਹੁਣ ਬਾਬਾ ਜੀ ਦੀ ਨਜ਼ਰ ਸਰਦਾਰ ਲਛਮਣ ਸਿੰਘ ਦੇ ਮੁੰਡੇ ਹਾਕਮ ਸਿੰਘ, ਮੇਹਰ ਸਿੰਘ ਹੋਰਾਂ ਤੇ ਪਈ। ਹੁਕਮ ਕੀਤਾ ਕਿ ਲਛਮਣ ਸਿੰਘ ਦੇ ਸੱਤੇ ਮੁੰਡੇ ਉੱਠ ਕੇ ਸਾਹਮਣੇ ਆਉਣ। ਇਹ ਸੱਤੇ ਦੇ ਸੱਤੇ ਉੱਠ ਕੇ ਬਾਬਾ ਜੀ ਅੱਗੇ ਖੜ੍ਹੇ ਹੋ ਗਏ। ਸਾਰਿਆਂ ਨੇ ਚਾਦਰੇ ਬੰਨ੍ਹੇ ਹੋਏ ਸਨ। ਬਾਬਾ ਜੀ ਬਚਨ ਕਰਨ ਲੱਗੇ, ਤੁਸੀਂ ਦੀਵਾਨ ਦੀ ਬੇਨਤੀ ਕੀਤੀ ਸੀ, ਇੱਕ ਦੀਵਾਨ ਤੁਹਾਨੂੰ ਦਿੱਤਾ ਗਿਆ। ਹੁਣ ਅਸੀਂ ਨਾਨਕਸਰ ਜਾ ਰਹੇ ਹਾਂ। ਤਾਂ ਸਾਰਿਆਂ ਨੇ ਬੇਨਤੀ ਕੀਤੀ ਕਿ ਬਾਬਾ ਜੀ, ਕਿੰਨੇ ਚਿਰ ਦੇ ਤਾਂ ਆਪ ਜੀ ਤੋਂ ਟਾਈਮ ਮੰਗੀ ਜਾਂਦੇ ਹਾਂ, ਹੁਣ ਇੱਕ ਦੀਵਾਨ ਨਾਲ ਗੱਲ ਨਹੀਂ ਬਣਦੀ, ਕਿਰਪਾ ਕਰਕੇ ਹੋਰ ਟਾਈਮ ਦਿਓ। ਬਾਬਾ ਜੀ ਕਹਿਣ ਲੱਗੇ, ਫਿਰ ਸਾਡੇ ਟਾਈਮ ਦੀ ਭੇਟਾ ਦੇਵੋ। ਅੱਗੋਂ ਇਹਨਾਂ ਨੇ ਬੇਨਤੀ ਕੀਤੀ, ਜੋ ਮੰਗੋਗੇ ਦੇਵਾਂਗੇ, ਪਰ ਟਾਈਮ ਜ਼ਰੂਰ ਦੇਵੋ। ਬਾਬਾ ਜੀ ਕਹਿਣ ਲੱਗੇ, ਵੇਖ ਲਓ, ਫਿਰ ਭੇਟਾ ਮੁਕਰ ਨਾ ਜਾਇਓ। ਤਾਂ ਅੱਗੋਂ ਇਹਨਾਂ ਨੇ ਕਿਹਾ, ਜੀ ਅਸੀਂ ਆਪ ਤੋਂ ਕਿਵੇਂ ਮੁਕਰ ਸਕਦੇ ਹਾਂ, ਤੁਸੀਂ ਹੁਕਮ ਤਾਂ ਕਰੋ। ਬਾਬਾ ਜੀ ਕਹਿੰਦੇ, ਹੁਕਮ ਇਹ ਹੈ ਕਿ ਪਹਿਲਾਂ ਤਾਂ ਤੁਸੀਂ ਸੱਤੇ ਭਰਾ ਸਮੇਤ ਪਰਿਵਾਰ ਖੰਡੇ ਬਾਟੇ ਦਾ ਅੰਮ੍ਰਿਤ ਛਕੋ। ਇੱਕ ਵਾਰੀ ਤਾਂ ਇਹ ਬਚਨ ਸੁਣ ਕੇ ਹੈਰਾਨ ਹੋ ਕੇ ਚੁੱਪ ਕਰ ਗਏ, ਪਰ ਫਿਰ ਬਾਬਾ ਜੀ ਦਾ ਬਚਨ ਮੰਨ ਕੇ ਸੱਤ ਬਚਨ ਕਿਹਾ। ਕਈਆਂ ਦੇ ਮਨ ਵਿੱਚ ਫੁਰਨਾ ਬਣ ਗਿਆ ਕਿ ਪਹਿਲਾਂ ਇਹ ਚੁੱਪ ਕਿਉਂ ਕਰੇ, ਉਸੇ ਵੇਲੇ ਸੱਤ ਬਚਨ ਨਹੀਂ ਕਿਹਾ। ਪਰ ਇਹ ਕਸਵੱਟੀ ਹੀ ਐਸੀ ਹੈ, ਗੁਰਸਿੱਖੀ ਮਰ ਕੇ ਮਿਲਦੀ ਹੈ। ਦੁਨੀਆ ਤੋਂ ਮਰਨਾ ਬੜਾ ਔਖਾ ਹੈ। ਪੰਥ ਸਾਜਨਾ ਵੇਲੇ ਪਹਿਲੀ ਆਵਾਜ਼ ਤੇ ਸਾਰੇ ਹੀ ਚੁੱਪ ਕਰ ਗਏ ਸਨ। ਦੂਸਰੀ ਆਵਾਜ਼ ਤੇ ਭਾਈ ਦਇਆ ਰਾਮ ਜੀ ਉੱਠੇ ਸਨ। ਇਸੇ ਤਰ੍ਹਾਂ ਇਹ ਸੱਤੇ ਭਰਾ ਡੂੰਘੀ ਸੋਚ ਵਿੱਚ ਚਲੇ ਗਏ ਸਨ, ਪਰ ਫਿਰ ਵੀ ਤਕੜੇ ਰਹੇ, ਸੱਤ ਬਚਨ ਕਿਹਾ। ਬਾਬਾ ਜੀ ਨੇ ਇੱਥੋਂ ਦੋ ਦਿਨ ਹੋਰ ਟਾਈਮ ਦਿੱਤਾ। ਅੰਮ੍ਰਿਤ ਛਕਣ ਬਾਰੇ ਅਸੀਂ ਪ੍ਰੇਰਨਾ ਕੀਤੀ ਕਿ ਇਹਨਾਂ ਨਾਲ ਕਾਫੀ ਹੋਰ ਸੰਗਤ ਅੰਮ੍ਰਿਤ ਛਕਣ ਲਈ ਤਿਆਰ ਹੋ ਗਈ। ਇਹਨਾਂ ਸਾਰਿਆਂ ਨੇ ਹੀ ਚਾਦਰੇ ਲਾ ਕੇ ਕਛਹਿਰੇ, ਕਿਰਪਾਨ, ਕੜੇ, ਪੰਜੇ ਕਕਾਰ ਪਹਿਨ ਕੇ ਸਮੇਤ ਪਰਿਵਾਰ ਅੰਮ੍ਰਿਤ ਛਕ ਲਿਆ। ਬਾਬਾ ਜੀ ਬਹੁਤ ਖੁਸ਼ ਹੋਏ। ਇੱਥੋਂ ਤਿੰਨ ਭਾਦੋ ਨੂੰ ਬਾਬਾ ਜੀ ਨਾਨਕਸਰ ਪਹੁੰਚ ਗਏ। ਜਦੋਂ ਬਾਬਾ ਜੀ ਦੇਹਰਾਦੂਨ ਜਾਂਦੇ ਸਨ ਤਾਂ ਸ਼ਾਹਾਬਾਦ ਦੀ ਸੰਗਤ ਬਾਬਾ ਜੀ ਨੂੰ ਬੇਨਤੀ ਕਰਕੇ ਜ਼ਰੂਰ ਟਾਈਮ ਲੈਂਦੀ ਸੀ।
ਇੱਕ ਵਾਰੀ ਬਾਬਾ ਜੀ ਦੇਹਰਾਦੂਨ ਤੋਂ ਵਾਪਸ ਆ ਰਹੇ ਸਨ ਤਾਂ ਇਹਨਾਂ ਨੇ ਬੇਨਤੀ ਕਰਕੇ ਸ਼ਾਹਾਬਾਦ ਦੀਵਾਨ ਦਾ ਟਾਈਮ ਲੈ ਲਿਆ। ਸੰਗਤ ਉਡੀਕ ਕਰਨ ਲੱਗੀ, ਪਰ ਬਾਬਾ ਜੀ ਨੇ ਦੇਹਰਾਦੂਨ ਇੱਕ ਦਿਨ ਹੋਰ ਲਾ ਦਿੱਤਾ। ਸੰਗਤ ਥਾਣੇ ਮੂਹਰੇ ਸ਼ਾਮ ਤੱਕ ਉਡੀਕ ਕੇ ਵਾਪਸ ਚਲੀ ਗਈ। ਬਾਬਾ ਜੀ ਨੇ ਰਾਤ ਨੂੰ ਹਾਕਮ ਸਿੰਘ ਨੂੰ ਦਰਸ਼ਨ ਦੇ ਕੇ ਬਚਨ ਕੀਤਾ ਕਿ ਕਿਤੇ ਥਾਣਿਆਂ ਮੂਹਰੇ ਵੀ ਸਤਸੰਗ ਹੁੰਦਾ ਹੈ। ਥਾਣਿਆਂ ਵਿੱਚ ਤਾਂ ਅਪਰਾਧੀਆਂ ਦਾ ਕੰਮ ਹੁੰਦਾ ਹੈ, ਸਾਨੂੰ ਉੱਥੇ ਠਹਿਰਨ ਦੀ ਕੀ ਲੋੜ ਸੀ। ਇਸ ਕਰਕੇ ਅਸੀਂ ਇੱਥੇ ਇੱਕ ਦਿਨ ਹੋਰ ਲਾ ਦਿੱਤਾ। ਤੁਸੀਂ ਸਾਰੀ ਸੰਗਤ ਉਪਰਾਲਾ ਕਰੋ, ਚੰਗੀ ਖੁੱਲ੍ਹੀ ਜਗ੍ਹਾ ਦੀਵਾਨ ਦਾ ਪ੍ਰੋਗਰਾਮ ਬਣਾਓ। ਇਸ ਵਾਰ ਤੁਹਾਨੂੰ ਵੱਧ ਟਾਈਮ ਦੇਵਾਂਗੇ। ਸੰਗਤ ਨੇ ਰਲ ਕੇ ਅਗਲੇ ਦਿਨ ਹੀ ਸਕੂਲ ਵਿੱਚ ਸਫਾਈ ਕਰਕੇ ਅਖੰਡ ਪਾਠ ਆਰੰਭ ਕਰ ਦਿੱਤਾ ਤਾਂ ਬਾਬਾ ਜੀ ਵੀ ਆ ਗਏ। ਪ੍ਰੋਗਰਾਮ ਵੇਖ ਕੇ ਬੜੇ ਖੁਸ਼ ਹੋਏ। ਸ਼ਾਮ ਦਾ ਦੀਵਾਨ ਇੱਥੇ ਸਕੂਲ ਵਿੱਚ ਲੱਗਿਆ। ਰਾਤ ਨੂੰ ਇੱਥੇ ਠਹਿਰਨ ਦਾ ਇੰਤਜ਼ਾਮ ਵੀ ਸੀ। ਜਿਸ ਕਮਰੇ ਵਿੱਚ ਬਾਬਾ ਜੀ ਠਹਿਰੇ ਸਨ, ਇੱਥੇ ਰਾਤ ਦਾ ਪਹਿਰਾ ਸਰਦਾਰ ਲਛਮਣ ਸਿੰਘ ਦੇ ਮੁੰਡੇ ਮੇਹਰ ਸਿੰਘ ਅਤੇ ਧਰਮ ਸਿੰਘ ਦਾ ਸੀ। ਰਾਤ ਨੂੰ ਥੋੜ੍ਹੇ ਥੋੜ੍ਹੇ ਚਿਰ ਬਾਅਦ ਬਾਰੀਆਂ ਵਿੱਚੋਂ ਦੀ ਵੇਖਦੇ ਰਹੇ ਕਿ ਬਾਬਾ ਜੀ ਜਾਗਦੇ ਹਨ ਕਿ ਸੁੱਤੇ। ਬਾਬਾ ਜੀ ਨੇ ਸੌਣਾ ਕੀ ਸੀ, ਸਾਰੀ ਰਾਤ ਆਪਣੇ ਮਾਲਕ ਦੀ ਯਾਦ ਵਿੱਚ ਸਿਮਰਨ ਕਰਦੇ ਰਹੇ। ਅਗਲੇ ਦਿਨ ਦੀਵਾਨ ਵਿੱਚ ਬਚਨ ਕਰਦਿਆਂ ਕਰਦਿਆਂ ਇਹਨਾਂ ਦੋਵੇਂ ਭਰਾਵਾਂ ਨੂੰ ਖੜ੍ਹੇ ਕਰ ਲਿਆ। ਇਹਨਾਂ ਤੋਂ ਪੁੱਛਿਆ, ਸੱਚ ਦੱਸੋ, ਤੁਸੀਂ ਸਾਰੀ ਰਾਤ ਨਹੀਂ ਸੁੱਤੇ, ਕੀ ਚੋਰੀ ਕਰਦੇ ਰਹੇ? ਇਹ ਭੈਭੀਤ ਹੋ ਕੇ ਕਹਿਣ ਲੱਗੇ, ਮਹਾਰਾਜ ਜੀ, ਅਸੀਂ ਕੀ ਚੋਰੀ ਕਰਨੀ ਸੀ, ਸਾਰੀ ਰਾਤ ਤਾਂ ਤੁਹਾਡੇ ਕੋਲ ਰਹਿ ਕੇ ਪਹਿਰਾ ਦਿੱਤਾ ਹੈ। ਬਾਬਾ ਜੀ ਕਹਿਣ ਲੱਗੇ, ਇੱਥੇ ਕਿਹੜਾ ਚੋਰੀ ਨਹੀਂ ਹੋ ਸਕਦੀ। ਸਾਰੀ ਰਾਤ ਤਾਂ ਪਾੜ ਲਾਈ ਰੱਖਿਆ। ਇਹਨਾਂ ਨੇ ਬੇਨਤੀ ਕੀਤੀ, ਬਾਬਾ ਜੀ, ਸਾਨੂੰ ਤਾਂ ਕੁਝ ਸਮਝ ਨਹੀਂ ਆਉਂਦੀ। ਤਾਂ ਬਾਬਾ ਜੀ ਕਹਿਣ ਲੱਗੇ, ਚੋਰੀ ਉਹ ਹੀ ਹੁੰਦੀ ਹੈ ਜਿਹੜਾ ਲੁਕ ਲੁਕ ਕੇ ਕੰਮ ਕਰੀਏ। ਸੋਚੋ, ਤੁਸੀਂ ਰਾਤ ਬਾਰੀਆਂ ਵਿੱਚੋਂ ਲੁਕ ਲੁਕ ਕੇ ਚੋਰੀ ਨਹੀਂ ਕਰਦੇ ਰਹੇ? ਤਾਂ ਇਹ ਸਮਝ ਗਏ। ਬੇਨਤੀ ਕੀਤੀ ਕਿ ਬਾਬਾ ਜੀ, ਸਾਡੇ ਤੋਂ ਭੁੱਲ ਹੋ ਗਈ, ਅਸੀਂ ਵੇਖਦੇ ਰਹੇ ਕਿ ਬਾਬਾ ਜੀ ਸੁੱਤੇ ਹਨ ਜਾਂ ਜਾਗਦੇ। ਬਾਬਾ ਜੀ ਕਹਿੰਦੇ, ਸੱਚ ਦੱਸੋ, ਫਿਰ ਕੀ ਵੇਖਿਆ? ਇਹ ਹੱਥ ਜੋੜ ਕੇ ਕਹਿਣ ਲੱਗੇ, ਬਾਬਾ ਜੀ ਧੰਨ ਹੋ, ਤੁਸੀਂ ਸਾਰੀ ਰਾਤ ਆਸਣ ਤੇ ਹੀ ਬੈਠੇ ਮਾਲਾ ਫੇਰਦੇ ਰਹੇ। ਬਾਬਾ ਜੀ ਕਹਿਣ ਲੱਗੇ ਕਿ ਖਬਰਦਾਰ, ਕਿਸੇ ਵੀ ਮਹਾਂਪੁਰਖ ਦੀ ਪਰਖ ਨਹੀਂ ਕਰੀਦੀ ਹੁੰਦੀ। ਇੱਥੇ ਬਾਬਾ ਜੀ ਤਿੰਨ ਦਿਨ ਠਹਿਰੇ ਤੇ ਅਖੰਡ ਪਾਠ ਦੇ ਭੋਗ ਉਪਰੰਤ ਨਾਨਕਸਰ ਨੂੰ ਆ ਰਹੇ ਹਨ। ਜਿਸ ਵੇਲੇ ਜਗਰਾਉਂ ਪਹੁੰਚੇ ਤਾਂ ਅੱਗੋਂ ਸੰਗਤ ਨੇ ਜਲ ਪਾਣੀ ਛਕਣ ਵਾਸਤੇ ਬਾਬਾ ਜੀ ਨੂੰ ਅਟਕਾ ਲਿਆ। ਸਾਖੀ ਸੂਬੇਦਾਰ ਸਰਦਾਰ ਕੇਹਰ ਸਿੰਘ। ਸੂਬੇਦਾਰ ਸਰਦਾਰ ਕੇਹਰ ਸਿੰਘ ਜੀ ਫੌਜ ਵਿੱਚੋਂ ਛੁੱਟੀ ਆਏ ਸਨ। ਇਹ ਆਪਣੇ ਪਿੰਡ ਝੰਡੇਆਣੇ ਤੋਂ ਜਗਰਾਉਂ ਆਪਣੇ ਸਾਂਢੂ ਕੈਪਟਨ ਸਰਦਾਰ ਸੰਤ ਸਿੰਘ ਜੀ ਨੂੰ ਜਗਰਾਵੀਂ ਮਿਲਣ ਵਾਸਤੇ ਆਏ ਤਾਂ ਇਹਨਾਂ ਨੂੰ ਸਰਦਾਰ ਸੰਤ ਸਿੰਘ ਜੀ ਕਹਿਣ ਲੱਗੇ, ਅੱਜ ਬਾਬਾ ਈਸ਼ਰ ਸਿੰਘ ਜੀ ਦੇਹਰਾਦੂਨ ਤੋਂ ਨਾਨਕਸਰ ਨੂੰ ਆ ਰਹੇ ਹਨ। ਉਹਨਾਂ ਦੇ ਦਰਸ਼ਨਾਂ ਵਾਸਤੇ ਸੰਗਤ ਸੜਕ ਤੇ ਜਲ ਪਾਣੀ ਛਕਾਉਣ ਵਾਸਤੇ ਇਕੱਠੀ ਹੋ ਰਹੀ ਹੈ। ਚੱਲ ਆਪਾਂ ਵੀ ਦਰਸ਼ਨ ਕਰ ਆਈਏ। ਸਰਦਾਰ ਸੰਤ ਸਿੰਘ ਜੀ ਆਪਣੇ ਪਰਿਵਾਰ ਨੂੰ ਅਤੇ ਨਾਲ ਸੂਬੇਦਾਰ ਕੇਹਰ ਸਿੰਘ ਨੂੰ ਲੈ ਕੇ ਬਾਹਰ ਜਿੱਥੇ ਸੰਗਤ ਨੇ ਬਾਬਾ ਜੀ ਦੇ ਜਲ ਪਾਣੀ ਛਕਾਉਣ ਦਾ ਇੰਤਜ਼ਾਮ ਕੀਤਾ ਸੀ, ਉੱਥੇ ਪਹੁੰਚ ਗਏ। ਜਦੋਂ ਬਾਬਾ ਜੀ ਦੀ ਗੱਡੀ ਆਉਂਦੀ ਵੇਖੀ ਤਾਂ ਸੰਗਤ ਹੱਥ ਬੰਨ੍ਹ ਕੇ ਮੂਹਰੇ ਖੜ੍ਹ ਗਈ। ਤਾਂ ਹੁਣ ਡਰਾਈਵਰ ਨੇ ਕਾਰ ਰੋਕ ਲਈ। ਤਾਂ ਸੰਗਤ ਨੇ ਬਾਬਾ ਜੀ ਦੀ ਕਾਰ ਉੱਪਰ ਫੁੱਲਾਂ ਦੀ ਵਰਖਾ ਸ਼ੁਰੂ ਕਰ ਦਿੱਤੀ ਅਤੇ ਬੇਨਤੀ ਕੀਤੀ ਕਿ ਬਾਬਾ ਜੀ ਕਿਰਪਾ ਕਰਕੇ ਸੰਗਤ ਨੂੰ ਦਰਸ਼ਨ ਦੇ ਕੇ ਅਤੇ ਜਲ ਪਾਣੀ ਛਕ ਕੇ ਜਾਇਓ। ਸੰਗਤ ਦਾ ਪਿਆਰ ਵੇਖ ਕੇ ਬਾਬਾ ਜੀ ਨੇ ਇੱਥੇ ਜਲ ਪਾਣੀ ਛਕਿਆ। ਸੰਗਤਾਂ ਨੇ ਬਾਬਾ ਜੀ ਦੇ ਰੱਜ ਰੱਜ ਕੇ ਦਰਸ਼ਨ ਕੀਤੇ। ਸਰਦਾਰ ਕੇਹਰ ਸਿੰਘ ਜੀ ਨੇ ਬਾਬਾ ਜੀ ਨੂੰ ਨੇੜੇ ਹੋ ਕੇ ਮੱਥਾ ਟੇਕਿਆ ਤਾਂ ਬਾਬਾ ਜੀ ਨੇ ਪੁੱਛਿਆ, ਸੂਬੇਦਾਰ ਜੀ ਕਿੱਥੋਂ ਆਏ ਹੋ, ਕਿਹੜਾ ਪਿੰਡ ਹੈ? ਤਾਂ ਸੂਬੇਦਾਰ ਨੇ ਦੱਸਿਆ, ਜੀ ਤੁਹਾਡੇ ਨੇੜੇ ਹੀ ਝੰਡਿਆਣਾ ਪਿੰਡ ਹੈ। ਮੈਂ ਹੁਣ ਰੁੜਕੀ ਤੋਂ ਛੁੱਟੀ ਆਇਆ ਹਾਂ ਅਤੇ ਆਪ ਜੀ ਦੇ ਦਰਸ਼ਨ ਕਰਕੇ ਮਨ ਬੜਾ ਖੁਸ਼ ਹੋਇਆ ਹੈ। ਤਾਂ ਬਾਬਾ ਜੀ ਨੇ ਬਚਨ ਕੀਤਾ, ਆਪ ਜੀ ਡਿਊਟੀ ਦੇ ਨਾਲ ਨਾਲ ਨਿਤਨੇਮ ਵੀ ਕਰਿਆ ਕਰੋ। ਤਾਂ ਸਰਦਾਰ ਕੇਹਰ ਸਿੰਘ ਜੀ ਨੇ ਸੱਤ ਬਚਨ ਕਿਹਾ। ਬਾਬਾ ਜੀ ਨੇ ਸੂਬੇਦਾਰ ਕੇਹਰ ਸਿੰਘ ਜੀ ਨੂੰ ਅਤੇ ਕੈਪਟਨ ਸੰਤ ਸਿੰਘ ਜੀ ਨੂੰ ਪ੍ਰਸ਼ਾਦ ਵੀ ਦਿੱਤਾ ਅਤੇ ਸੰਗਤ ਨੂੰ ਵੀ ਪ੍ਰਸ਼ਾਦ ਦੇ ਕੇ ਬਾਬਾ ਜੀ ਨਾਨਕਸਰ ਆ ਗਏ। ਪਰ ਹੁਣ ਸੂਬੇਦਾਰ ਜੀ ਅੱਜ ਤੋਂ ਬਾਬਾ ਜੀ ਦੇ ਸੰਗੀ ਬਣ ਗਏ। ਸਾਖੀ ਦੂਜੀ ਕਰਮ ਖੰਡ ਕੀ ਬਾਣੀ ਜੋਰ। ਇੱਕ ਵਾਰੀ ਸਰਦਾਰ ਕੇਹਰ ਸਿੰਘ ਜੀ ਫਿਰ ਜਗਰਾਵੀਂ ਆਪਣੇ ਸਾਂਢੂ ਨੂੰ ਮਿਲਣ ਵਾਸਤੇ ਆਏ ਤਾਂ ਬਚਨ ਚਲਦਿਆਂ ਚਲਦਿਆਂ ਸੂਬੇਦਾਰ ਨੇ ਆਪਣੇ ਸਾਂਢੂ ਕੈਪਟਨ ਸੰਤ ਸਿੰਘ ਨੂੰ ਦੱਸਿਆ ਕਿ ਆਹ ਮੇਰਾ ਮੁੰਡਾ ਬਲਜਿੰਦਰ ਸਿੰਘ ਮਿੱਟੀ ਖਾਣੋਂ ਨਹੀਂ ਹਟਦਾ। ਇਸ ਦੀ ਮਾਂ ਨੇ ਇਸ ਨੂੰ ਕਈ ਵਾਰੀ ਕੁੱਟਿਆ ਵੀ ਹੈ, ਪਰ ਫਿਰ ਵੀ ਆਸਾ ਪਾਸਾ ਕਰਕੇ ਲੁੱਕ ਕੇ ਮਿੱਟੀ ਖਾਂਦਾ ਹੈ। ਕਈ ਵਾਰੀ ਇਸ ਦੀਆਂ ਜੇਬਾਂ ਵਿੱਚੋਂ ਮਿੱਟੀ ਦੀਆਂ ਡਲੀਆਂ ਨਿਕਲਦੀਆਂ ਹਨ। ਇਸ ਦੀ ਉਮਰ ਦਸ ਗਿਆਰਾਂ ਸਾਲ ਦੀ ਹੋ ਗਈ, ਪਰ ਮਿੱਟੀ ਖਾਣ ਤੋਂ ਨਹੀਂ ਹਟਦਾ। ਤਾਂ ਕੈਪਟਨ ਸੰਤ ਸਿੰਘ ਜੀ ਕਹਿਣ ਲੱਗੇ, ਚਲੋ ਆਪਾਂ ਅੱਜ ਨਾਨਕਸਰ ਜਾ ਕੇ ਬਾਬਾ ਜੀ ਦੇ ਦਰਸ਼ਨ ਕਰਦੇ ਹਾਂ, ਨਾਲੇ ਇਸ ਮੁੰਡੇ ਦੀ ਬੇਨਤੀ ਕਰਾਂਗੇ। ਇਸ ਤਰ੍ਹਾਂ ਝੰਡਿਆਣੇ ਵਾਲਾ ਅਤੇ ਜਗਰਾਵਾਂ ਵਾਲਾ ਦੋਨੋਂ ਪਰਿਵਾਰ ਹੀ ਨਾਨਕਸਰ ਬਾਬਾ ਜੀ ਕੋਲ ਪਹੁੰਚ ਗਏ। ਮੱਥਾ ਟੇਕ ਕੇ ਬਾਬਾ ਜੀ ਦੇ ਕੋਲ ਖੜ੍ਹ ਗਏ। ਤਾਂ ਹੁਣ ਬਾਬਾ ਜੀ ਨੇ ਇਹਨਾਂ ਨੂੰ ਖੈਰ ਸੁੱਖ ਪੁੱਛੀ ਤਾਂ ਸਰਦਾਰ ਸੰਤ ਸਿੰਘ ਜੀ ਕਹਿਣ ਲੱਗੇ, ਜੀ ਆਪ ਜੀ ਦੀ ਬੜੀ ਕਿਰਪਾ ਹੈ, ਪਰ ਆਹ ਮੇਰੇ ਸਾਂਢੂ ਦਾ ਮੁੰਡਾ ਬਲਜਿੰਦਰ ਸਿੰਘ ਮਿੱਟੀ ਖਾਣੋਂ ਨਹੀਂ ਹਟਦਾ। ਘਰ ਦੇ ਤਾਂ ਸਾਰੇ ਹੀ ਯਤਨ ਕਰਕੇ ਹੰਭ ਗਏ, ਪਰ ਆਪ ਜੀ ਕੋਈ ਕਿਰਪਾ ਕਰੋ, ਇਹ ਮੁੰਡਾ ਮਿੱਟੀ ਖਾਣ ਤੋਂ ਹਟ ਜਾਵੇ। ਬਾਬਾ ਜੀ ਮਿਹਰ ਦੇ ਘਰ ਵਿੱਚ ਆ ਕੇ ਪਿਆਰ ਨਾਲ ਕਹਿਣ ਲੱਗੇ, ਕਾਕਾ ਮਿੱਟੀ ਨਹੀਂ ਖਾਈਦੀ ਹੁੰਦੀ, ਤੂੰ ਕਿਹੜਾ ਹੁਣ ਨਿਆਣਾ ਹੈ, ਤੂੰ ਅੱਜ ਤੋਂ ਮਿੱਟੀ ਨਹੀਂ ਖਾਣੀ। ਤਾਂ ਅੱਗੋਂ ਮੁੰਡਾ ਬਲਜਿੰਦਰ ਸਿੰਘ ਜੀ ਸੱਤ ਬਚਨ। ਤਾਂ ਹੁਣ ਇਹ ਸਾਰਾ ਪਰਿਵਾਰ ਬਾਬਾ ਜੀ ਦੇ ਦਰਸ਼ਨ ਕਰਕੇ ਵਾਪਿਸ ਚਲੇ ਗਏ ਤਾਂ ਬਾਬਾ ਜੀ ਦੀ ਐਸੀ ਕਿਰਪਾ ਹੋਈ, ਮੁੰਡੇ ਨੇ ਅੱਜ ਤੋਂ ਮਿੱਟੀ ਖਾਣੀ ਛੱਡ ਦਿੱਤੀ। ਇਹ ਸਾਰਾ ਹੀ ਪਰਿਵਾਰ ਹੈਰਾਨ ਹੋ ਗਿਆ ਕਿ ਆਪਾਂ ਮੁੰਡੇ ਨੂੰ ਕੁੱਟ-ਕੁੱਟ ਕੇ ਹੰਭ ਗਏ, ਉਸਨੇ ਮਿੱਟੀ ਖਾਣੀ ਨਾ ਛੱਡੀ, ਪਰ ਬਾਬਾ ਜੀ ਦੇ ਬਚਨ ਕਰਨ ਤੇ ਮਿੱਟੀ ਛੱਡ ਦਿੱਤੀ। ਇਸ ਬੱਚੇ ਤੇ ਬਾਬਾ ਜੀ ਦੇ ਬਚਨਾਂ ਦਾ ਕਿੱਡਾ ਵੱਡਾ ਅਸਰ ਹੋਇਆ। ਸੋ ਧੰਨ ਹਨ ਬਾਬਾ ਜੀ, ਜਿਨ੍ਹਾਂ ਦੇ ਬਚਨ ਇਸ ਤਰ੍ਹਾਂ ਕੰਮ ਕਰਦੇ ਹਨ। ਸੋ ਇਹ ਸਾਰਾ ਹੀ ਪਰਿਵਾਰ ਬਾਬਾ ਜੀ ਦਾ ਸੰਗੀ ਬਣਿਆ ਰਿਹਾ। ਸਾਖੀ ਪਹਿਲੀ ਅਜਾਇਬ ਸਿੰਘ ਜੀ ਦੀ। ਜਿਸ ਵੇਲੇ ਬਾਬਾ ਜੀ ਦੇਹਰਾਦੂਨ ਤੋਂ ਵਾਪਸ ਨਾਨਕਸਰ ਨੂੰ ਆ ਰਹੇ ਹਨ, ਜਗਰਾਵਾਂ ਤੋਂ ਨਾਨਕਸਰ ਦੇ ਰਸਤੇ ਵਿੱਚ ਇੱਕ ਮੇਰਠ ਜੋ ਸੜਕ ਤੇ ਕੰਮ ਕਰਨ ਵਾਲਾ ਹੈ, ਜਿਸ ਦਾ ਨਾਮ ਅਜਾਇਬ ਸਿੰਘ ਹੈ। ਇਹ ਪਿੱਛੇ ਪਾਕਿਸਤਾਨ ਵੱਲ ਪਿੰਡ ਮਹਾਰੀ ਰਹਿੰਦੇ ਸਨ। ਮੁਲਕ ਦੀ ਵੰਡ ਵੇਲੇ ਸੰਨ ਸੰਤਾਲੀ ਵਿੱਚ ਇੱਧਰ ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ ਦੇ ਨੇੜੇ ਹੀ ਫਤਿਹਦੀਨ ਦੇ ਕੋਠੇ ਆ ਠਹਿਰੇ। ਇਹ ਅਜਾਇਬ ਸਿੰਘ ਸੜਕ ਤੇ ਮੇਰਠ ਦੀ ਡਿਊਟੀ ਕਰਨ ਲੱਗ ਪਿਆ। ਅੱਜ ਜਦੋਂ ਇਸਨੇ ਬਾਬਾ ਜੀ ਦੀ ਕਾਰ ਆਉਂਦੀ ਵੇਖੀ ਤਾਂ ਇਸਨੇ ਮੂਹਰੇ ਆ ਕੇ ਬਾਬਾ ਜੀ ਨੂੰ ਮੱਥਾ ਟੇਕਿਆ ਤਾਂ ਬਾਬਾ ਜੀ ਕਹਿਣ ਲੱਗੇ, ਬਚੜਾ ਹਟ ਪਿੱਛੇ, ਤੂੰ ਅੰਮ੍ਰਿਤ ਛਕ ਕੇ ਅੰਮ੍ਰਿਤ ਭੰਗ ਕੀਤਾ ਹੈ, ਤੂੰ ਤਾਂ ਗੁਰੂ ਤੋਂ ਬੇਮੁਖ ਹੈ। ਕਿਉਂਕਿ ਇਸ ਨੇ ਪਿੱਛੇ ਨਿਹੰਗਾਂ ਕੋਲੋਂ ਅੰਮ੍ਰਿਤ ਛਕਿਆ ਸੀ, ਪਰ ਅੱਜ ਇਸ ਦੇ ਚਾਦਰਾ ਬੰਨ੍ਹਿਆ ਹੈ, ਸਿਰ ਤੇ ਟੋਰੇ ਵਾਲੀ ਪੱਗ ਹੈ ਅਤੇ ਰੋਮਾਂ ਦੀ ਵੀ ਬੇਅਦਬੀ ਕੀਤੀ ਹੈ। ਹੁਣ ਬਾਬਾ ਜੀ ਦੇ ਘੂਰਨ ਤੇ ਇਸ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ ਅਤੇ ਮਨ ਕੰਬ ਗਿਆ। ਸੋਚਦਾ ਹੈ, ਬਾਬਾ ਜੀ ਨੂੰ ਮੇਰੇ ਅੰਮ੍ਰਿਤ ਛਕਣ ਦਾ ਅਤੇ ਤੋੜਨ ਦਾ ਕਿਵੇਂ ਪਤਾ ਲੱਗਿਆ? ਮੈਂ ਤਾਂ ਛੋਟੇ ਹੁੰਦੇ ਨੇ ਉੱਧਰ ਪਾਕਿਸਤਾਨ ਵੱਲ ਅੰਮ੍ਰਿਤ ਛਕਿਆ ਸੀ। ਤਾਂ ਹੁਣ ਅਜਾਇਬ ਸਿੰਘ ਕਹਿੰਦਾ, ਜੀ ਭੁੱਲ ਹੋ ਗਈ, ਮੈਨੂੰ ਬਖਸ਼ ਦਿਓ। ਤਾਂ ਬਾਬਾ ਜੀ ਕਹਿੰਦੇ, ਨਾਨਕਸਰ ਪੁੰਨਿਆ ਤੇ ਆ ਕੇ ਪੰਜ ਪਿਆਰਿਆਂ ਤੋਂ ਮਾਫੀ ਮੰਗ ਕੇ ਦੁਬਾਰਾ ਅੰਮ੍ਰਿਤ ਛਕ। ਤਾਂ ਇਸ ਨੇ ਸੱਤ ਬਚਨ ਕਿਹਾ। ਨਾਨਕਸਰ ਆ ਕੇ ਪੁੰਨਿਆ ਤੇ ਅਜਾਇਬ ਘਰ ਨੇ ਅਤੇ ਇਸ ਦੀ ਘਰਵਾਲੀ ਦਲੀਪ ਕੌਰ ਨੇ ਅੰਮ੍ਰਿਤ ਛਕ ਲਿਆ। ਨਾਨਕਸਰ ਦੀ ਸੰਗਤ ਅਤੇ ਨਿਤਨੇਮ ਕਰਨ ਲੱਗਿਆ। ਤਾਂ ਹੁਣ ਜਿਸ ਵੇਲੇ ਜੀਟੀ ਰੋਡ ਤੋਂ ਨਾਨਕਸਰ ਨੂੰ ਸੜਕ ਦਾ ਸਿੱਧਾ ਰਾਹ ਨਿਕਲਣ ਲੱਗਾ ਤਾਂ ਸੜਕ ਵਾਲੇ ਓਵਰਸੀਰ ਆ ਪਹੁੰਚੇ। ਜਦੋਂ ਸੜਕ ਕੱਢਣ ਦੀ ਤਿਆਰੀ ਹੋਣ ਲੱਗੀ ਤਾਂ ਓਵਰਸੀਰ ਕਹਿੰਦਾ, ਮੈਂ ਇੱਕ ਦੋ ਦਿਨਾਂ ਨੂੰ ਸਰਵੇ ਕਰਨ ਵਾਲੇ ਬੰਦੇ ਲੈ ਕੇ ਆਵਾਂਗਾ, ਉਹ ਸਰਵੇ ਕਰਕੇ ਸਿੱਧੀਆਂ ਨਿਸ਼ਾਨੀਆਂ ਲਾ ਦੇਣਗੇ, ਫਿਰ ਮਿੱਟੀ ਪਾ ਕੇ ਸੜਕ ਪੱਕੀ ਕੀਤੀ ਜਾਵੇਗੀ। ਤਾਂ ਬਾਬਾ ਜੀ ਕਹਿੰਦੇ, ਇੱਕ ਦੋ ਦਿਨ ਕਦੋਂ ਤੱਕ ਆਉਣਗੇ? ਬਰਸੀ ਤਾਂ ਨੇੜੇ ਆ ਗਈ, ਇਤਨੀ ਦੇਰ ਦਾ ਕੰਮ ਨਹੀਂ, ਆਪਾਂ ਤਾਂ ਸੜਕ ਛੇਤੀ ਬਣਾਉਣੀ ਹੈ। ਸਾਡੇ ਕੋਲ ਸਰਵੇ ਕਰਨ ਵਾਲੇ ਅਤੇ ਨਿਸ਼ਾਨੀਆਂ ਲਾਉਣ ਵਾਲੇ ਬੰਦੇ ਹਨ, ਤੁਸੀਂ ਜ਼ਰਾ ਕੋਲ ਖਲੋਵੋ, ਅਸੀਂ ਹੁਣੇ ਹੀ ਬੰਦੇ ਲਾਉਂਦੇ ਹਾਂ। ਸੜਕ ਹੁਣੇ ਹੀ ਸ਼ੁਰੂ ਕਰਨੀ ਹੈ, ਕਿਉਂਕਿ ਸੰਗਤ ਆਪਣੇ ਕੋਲ ਬਹੁਤ ਪਹੁੰਚੀ ਹੈ ਅਤੇ ਪਹੁੰਚ ਵੀ ਰਹੀ ਹੈ। ਤਾਂ ਓਵਰਸੀਰ ਨੇ ਸੱਤ ਬਚਨ ਕਿਹਾ। ਬਾਬਾ ਜੀ ਨੇ ਮੇਰਠ ਅਜਾਇਬ ਸਿੰਘ ਨੂੰ ਹੁਕਮ ਕੀਤਾ, ਤੂੰ ਆਪਣੇ ਸਾਰੇ ਬੰਦੇ ਨਾਲ ਲੈ ਕੇ ਨਿਸ਼ਾਨੀਆਂ ਲਵਾ ਅਤੇ ਮਿੱਟੀ ਪੈਣੀ ਸ਼ੁਰੂ ਹੋਵੇ। ਤਾਂ ਅਜਾਇਬ ਸਿੰਘ ਨੇ ਨਾਲ ਬੰਦੇ ਲੈ ਕੇ ਸੜਕ ਦੇ ਦੋਨੋਂ ਪਾਸੇ ਬਾਂਸ ਦੀਆਂ ਸਿੱਧੀਆਂ ਸੋਟੀਆਂ ਲਾ ਦਿੱਤੀਆਂ।
ਅਤੇ ਆਪਣੀ ਲਾਲ ਪੱਗ ਪਾੜ ਕੇ ਸੋਟੀ ਦੇ ਸਿਰਿਆਂ ਤੇ ਲਾਲ ਲੀਰਾਂ ਬੰਨ੍ਹ ਕੇ ਸਿੱਧੀਆਂ ਨਿਸ਼ਾਨੀਆਂ ਲਾ ਦਿੱਤੀਆਂ ਅਤੇ ਬਾਬਾ ਜੀ ਦੇ ਹੁਕਮ ਅਨੁਸਾਰ ਸੰਗਤ ਨੇ ਸੜਕ ਤੇ ਮਿੱਟੀ ਪਾਉਣੀ ਸ਼ੁਰੂ ਕਰ ਦਿੱਤੀ। ਥੋੜ੍ਹੇ ਹੀ ਸਮੇਂ ਵਿੱਚ ਸੰਗਤ ਨੇ ਸੜਕ ਉੱਤੇ ਮਿੱਟੀ ਪਾ ਦਿੱਤੀ, ਕਿਉਂਕਿ ਸੰਗਤ ਦਾ ਇਕੱਠ ਬਹੁਤ ਜ਼ਿਆਦਾ ਸੀ। ਓਵਰਸੀਰ ਵੇਖ ਕੇ ਹੈਰਾਨ ਰਹਿ ਗਿਆ। ਸੜਕ ਬਣਾਉਣ ਵਾਸਤੇ ਗੌਰਮੈਂਟ ਵੱਲੋਂ ਆਰਡਰ ਹੋ ਗਿਆ। ਸੜਕ ਬਣਨੀ ਸ਼ੁਰੂ ਹੋ ਗਈ। ਥੱਲੇ ਪੱਥਰ ਪਾ ਕੇ, ਉੱਪਰ ਰੋੜੀ ਲੁੱਕ ਪਾ ਕੇ ਥੋੜ੍ਹੇ ਹੀ ਸਮੇਂ ਵਿੱਚ ਸੜਕ ਤਿਆਰ ਹੋ ਗਈ। ਪਰ ਸੜਕ ਦੀ ਮਿਣਤੀ ਦੀ ਸ਼ੇਰਾਂ ਵਾਲੇ ਗੇਟ ਕੋਲੇ ਬੁਰਜੀ ਲੱਗੀ ਸੀ। ਸੜਕ ਇੱਥੇ ਤੱਕ ਬਣਾ ਕੇ ਬੰਦ ਕਰ ਦਿੱਤੀ। ਬਾਬਾ ਜੀ ਜਦੋਂ ਅਗਲੇ ਦਿਨ ਟਹਿਲਦੇ ਟਹਿਲਦੇ ਸੜਕ ਕੋਲੇ ਆਏ ਤਾਂ ਗੇਟ ਤੋਂ ਲੈ ਕੇ ਸਰੋਵਰ ਤੱਕ ਚਾਲੀ ਪੰਜਾਹ ਕਦਮਾਂ ਜਗ੍ਹਾ ਕੱਚੀ ਪਈ ਹੈ। ਤਾਂ ਬਾਬਾ ਜੀ ਨੇ ਇਸ ਹਰੀਜਨ ਅਜਾਇਬ ਸਿੰਘ ਨੂੰ ਕਿਹਾ ਕਿ ਇਤਨਾ ਟੋਟਾ ਕੱਚਾ ਰਹਿ ਗਿਆ ਹੈ, ਸੰਗਤ ਲਿਬੜੇ ਪੈਰੀਂ ਅੱਗੇ ਜਾਇਆ ਕਰੇਗੀ। ਤਾਂ ਅਜਾਇਬ ਸਿੰਘ ਕਹਿੰਦਾ, ਬਾਬਾ ਜੀ, ਅਸੀਂ ਕਈ ਵਾਰੀ ਓਵਰਸੀਰ ਨੂੰ ਕਿਹਾ ਸੀ ਕਿ ਸੜਕ ਅਗਾਂਹ ਸਿਰੇ ਲਾ ਦੇ, ਪਰ ਉਹ ਮੰਨਿਆ ਹੀ ਨਹੀਂ। ਕਹਿੰਦਾ, ਸਾਨੂੰ ਤਾਂ ਗੌਰਮੈਂਟ ਦਾ ਇੱਥੋਂ ਤੱਕ ਬਣਾਉਣ ਦਾ ਆਰਡਰ ਸੀ। ਬਾਬਾ ਜੀ ਅਜਾਇਬ ਸਿੰਘ ਨੂੰ ਕਹਿੰਦੇ, ਤੂੰ ਵੀ ਤਾਂ ਸੜਕ ਬਣਾਉਣ ਵਾਲਿਆਂ ਦੇ ਵਿੱਚ ਹੀ ਹੈ। ਚੱਲ ਜੇ ਓਵਰਸੀਰ ਨੇ ਨਹੀਂ ਬਣਾਈ ਤਾਂ ਆਪਣੇ ਜਿੱਥੇ ਪੱਥਰ ਲੱਗਦਾ ਹੈ, ਉੱਥੇ ਪੱਥਰ ਦੀ ਟੁੱਟ ਭੱਜ ਪਈ ਹੈ, ਕੁਝ ਥੱਲੇ ਰੋੜੇ ਸੁੱਟ ਕੇ ਚੰਗੀ ਤਰ੍ਹਾਂ ਕੁੱਟ ਕੇ ਬਜਰੀ ਪਾ ਕੇ ਉੱਪਰ ਲੁੱਕ ਪਾ ਦਿਓ। ਇਸ ਸੜਕ ਦੇ ਟੋਟੇ ਨੂੰ ਪੂਰਾ ਕਰ ਦਿਓ। ਅਜਾਇਬ ਸਿੰਘ ਨੇ ਇਸੇ ਤਰ੍ਹਾਂ ਹੀ ਕੀਤਾ। ਥੱਲੇ ਰੋੜੇ ਪੱਥਰ ਸੁੱਟ ਕੇ ਪੂਰਾ ਲੈਥਲ ਕਰਕੇ ਉੱਪਰ ਰੋੜੀ ਅਤੇ ਲੁੱਕ ਪਾ ਕੇ ਵਧੀਆ ਸੜਕ ਬਣਾ ਦਿੱਤੀ। ਓਵਰਸੀਰ ਨੇ ਐਸ ਡੀ ਓ ਕੋਲ ਸ਼ਿਕਾਇਤ ਕਰ ਦਿੱਤੀ ਕਿ ਮੇਰਠ ਅਜਾਇਬ ਸਿੰਘ ਨੇ ਸੜਕ ਮਿਣਤੀ ਤੋਂ ਵੱਧ ਬਣਾ ਕੇ ਗੌਰਮੈਂਟ ਦਾ ਨਾਜਾਇਜ਼ ਖਰਚਾ ਕੀਤਾ ਹੈ। ਸ਼ਿਕਾਇਤ ਲਾਉਣ ਵਿੱਚ ਓਵਰਸੀਰ ਦੇ ਨਾਲ ਪਿੰਡ ਰੂਮੀ ਤੋਂ ਬੇਲਦਾਰ ਬੰਤ ਸਿੰਘ ਵੀ ਸੀ। ਇਹ ਸ਼ਿਕਾਇਤ ਡੀਸੀ ਕੋਲ ਚਲੀ ਗਈ ਤਾਂ ਡੀਸੀ ਨੇ ਅਜਾਇਬ ਸਿੰਘ ਨੂੰ ਸੱਦ ਕੇ ਘੂਰਿਆ, ਕਹਿੰਦਾ, ਤੂੰ ਇੱਥੇ ਸਾਧਾਂ ਵਿੱਚ ਹੀ ਵੜਿਆ ਫਿਰਦਾ ਹੈ, ਤੈਨੂੰ ਗੌਰਮੈਂਟ ਦਾ ਕੋਈ ਭੈ ਨਹੀਂ। ਗੁੱਸੇ ਵਿੱਚ ਡੀਸੀ ਨੇ ਅਜਾਇਬ ਸਿੰਘ ਨੂੰ ਇੱਥੋਂ ਤੀਹ ਕਿਲੋਮੀਟਰ ਦੀ ਦੂਰੀ ਤੇ ਰਾਏਕੋਟ ਲਾ ਦਿੱਤਾ। ਪਿੰਡ ਫਤਿਹਦੀਨ ਦੇ ਕੋਠਿਆਂ ਤੋਂ ਤੀਹ ਕਿਲੋਮੀਟਰ ਨਿੱਤ ਜਾਣਾ ਅਤੇ ਤੀਹ ਕਿਲੋਮੀਟਰ ਵਾਪਸ ਮੁੜ ਕੇ ਆਉਣਾ, ਨਾਲੇ ਸੜਕ ਦੀ ਡਿਊਟੀ ਕਰਨੀ ਅਤੇ ਨਾਲੇ ਸੱਠ ਕਿਲੋਮੀਟਰ ਸਫ਼ਰ ਕਰਨਾ, ਜਿਸ ਕਰਕੇ ਭਾਈ ਅਜਾਇਬ ਸਿੰਘ ਨੂੰ ਮੁਸ਼ਕਲ ਹੋ ਗਈ। ਇੱਕ ਦਿਨ ਮੀਂਹ ਪੈ ਰਿਹਾ ਸੀ ਤਾਂ ਇਹ ਮੁੜ ਕੇ ਵਾਪਿਸ ਆ ਰਿਹਾ ਸੀ ਅਤੇ ਬਾਬਾ ਜੀ ਪਿੰਡ ਝੋਰੜਾ ਤੋਂ ਨਹਿਰ ਦੀ ਪਟੜੀ ਤੇ ਗੱਡੀ ਲੈ ਕੇ ਅਖਾੜੇ ਦੇ ਪੁਲ ਨੂੰ ਆ ਰਹੇ ਹਨ। ਤਾਂ ਇਸ ਨੇ ਸਾਈਕਲ ਤੋਂ ਉਤਰ ਕੇ ਬਾਬਾ ਜੀ ਨੂੰ ਮੱਥਾ ਟੇਕਿਆ। ਬਾਬਾ ਜੀ ਕਹਿਣ ਲੱਗੇ, ਤੂੰ ਕਿੱਧਰ ਗੈਰ ਇਲਾਕੇ ਵਿੱਚ ਤੁਰਿਆ ਫਿਰਦਾ ਹੈ? ਤਾਂ ਇਸ ਨੇ ਸਾਰੀ ਗੱਲ ਦੱਸੀ ਕਿ ਅਫਸਰ ਨੇ ਗੁੱਸਾ ਕਰਕੇ ਮੈਨੂੰ ਉੱਥੋਂ ਬਦਲ ਕੇ ਇੱਧਰ ਲਾ ਦਿੱਤਾ। ਬਾਬਾ ਜੀ ਕਹਿੰਦੇ, ਕੋਈ ਨਹੀਂ, ਗੁਰੂ ਭਲੀ ਕਰੇਗਾ। ਇਸ ਨੂੰ ਲਾਚੀਆਂ ਤੇ ਮਿਸ਼ਰੀ ਦਾ ਪ੍ਰਸ਼ਾਦ ਦਿੱਤਾ।
ਹੁਣ ਐਸੀ ਖੇਡ ਹੋਈ, ਇਸੇ ਰਾਤ ਨੂੰ ਹੀ ਓਵਰਸੀਰ ਨੂੰ ਭੈ ਜਲ ਹੋਇਆ ਕਿ ਸਿੰਘ ਡੀਸੀ ਨੂੰ ਬਰਛੇ ਲੈ ਲੈ ਕੇ ਪੈਂਦੇ ਹਨ ਕਿ ਕੱਢੀਏ ਤੇਰੇ ਢਿੱਡ ਵਿੱਚ ਦੀ ਬਰਛਾ, ਤੂੰ ਗੁਰੂ ਘਰ ਨੂੰ ਕੀ ਸਮਝਦਾ ਹੈ? ਉਸ ਗਰੀਬ ਨੂੰ ਕਿੰਨੇ ਵਕਤ ਵਿੱਚ ਪਾ ਦਿੱਤਾ ਹੈ, ਉਸ ਦੀ ਬਦਲੀ ਕਰ ਦਿੱਤੀ। ਇਸੇ ਤਰ੍ਹਾਂ ਤਿੰਨ ਰਾਤਾਂ ਚਾਂਸ ਹੁੰਦਾ ਰਿਹਾ ਤਾਂ ਇਸ ਨੇ ਸਿੰਘਾਂ ਸ਼ਹੀਦਾਂ ਤੋਂ ਮਾਫੀ ਮੰਗੀ ਅਤੇ ਮੁੜ ਕੇ ਇੱਥੇ ਹੀ ਫਿਰ ਲਾ ਦਿੱਤਾ। ਹੁਣ ਬਾਬਾ ਜੀ ਨੇ ਜਿੱਥੇ ਨਿੱਤ ਦਾ ਦੀਵਾਨ ਸਜਦਾ ਹੈ, ਇੱਥੇ ਸੇਵਾ ਸ਼ੁਰੂ ਕਰ ਦਿੱਤੀ। ਥੱਲੇ ਵਾਲੇ ਬੀਮ ਭਰਨੇ ਸੀ। ਇਸ ਦਿਨ ਸੰਗਤ ਵੀ ਸੂਤ ਹੀ ਸੀ। ਕੁਵੇਲਾ ਹੋਣ ਤੇ ਸੜਕ ਹਾਦਸਿਆਂ ਨੂੰ ਸੁਨੇਹਾ ਭੇਜ ਦਿੱਤਾ ਕਿ ਅਜਾਇਬ ਸਿੰਘ ਆਪਣੇ ਨੇੜ ਤੇੜ ਦੇ ਬੰਦੇ ਲੈ ਕੇ ਸੇਵਾ ਵਿੱਚ ਹਾਜ਼ਰ ਹੋਵੇ। ਇਹ ਆਪਣੇ ਭਰੱਪੇ ਦੇ ਕਾਫੀ ਬੰਦੇ ਲੈ ਕੇ ਆ ਗਿਆ ਤਾਂ ਬਾਬਾ ਜੀ ਬੜੇ ਹੀ ਖੁਸ਼ ਹੋਏ, ਕਹਿਣ ਲੱਗੇ, ਹੁਣ ਤੱਕ ਦੇਗਾਂ ਛਕਣ ਵਾਲਿਆਂ ਨੇ ਸੇਵਾ ਕੀਤੀ, ਹੁਣ ਦੇਖੋ ਰੁੱਖੀਆਂ ਰੋਟੀਆਂ ਅਤੇ ਮਿਰਚਾਂ ਖਾਣ ਵਾਲਿਆਂ ਦੇ ਹੱਥ। ਭੀਮ ਭਰਨ ਦੀ ਸੇਵਾ ਇਹ ਸਿਰੇ ਚੜ੍ਹਾਉਣਗੇ। ਤਾਂ ਇਹਨਾਂ ਨੇ ਬਚਨ ਮੰਨ ਕੇ ਐਸੀ ਤੇਜ਼ੀ ਨਾਲ ਸੇਵਾ ਕੀਤੀ, ਝੁੱਟੀ ਮਾਰ ਕੇ ਵੱਡੇ ਵੱਡੇ ਬੀਮ ਭਰ ਦਿੱਤੇ। ਇਸ ਸਮੇਂ ਮਸ਼ੀਨਾਂ ਕਰੇਨਾਂ ਨਹੀਂ ਹੁੰਦੀਆਂ ਸਨ। ਬਜਰੀ ਕਰੈਸਰ ਹੱਥੀਂ ਕਹੀਆਂ ਨਾਲ ਰਲਾ ਕੇ ਕੜਾਹੀਏ ਬੱਠਲ ਭਰ ਕੇ ਸਿਰਾਂ ਤੇ ਚੁੱਕ ਕੇ ਪਾਉਂਦੇ ਸਨ। ਸੋ ਇਹਨਾਂ ਨੇ ਸਾਰਾ ਕੰਮ ਹੱਥੀਂ ਕੀਤਾ, ਵੱਡੇ ਵੱਡੇ ਬੀਮ ਭਰੇ ਤਾਂ ਇਹਨਾਂ ਨੂੰ ਬਾਬਾ ਜੀ ਨੇ ਪ੍ਰਸ਼ਾਦ ਦੇ ਕੇ ਖੁਸ਼ ਕਰਕੇ ਤੋਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।